ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੇ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਕੋਲੇ ਵੱਛੀਆਂ ਨੇ ਟੌਪ ਬਰੀਡ, ਇੱਕ ਬਾਈ ਕੋਲੇ ਕੱਟੀ ਆ ਤੇ ਇੱਕ ਵਹਿੜ ਆ ਜਿਹੜੀ ਸੂਈ ਸਵਾਈ ਆ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ ਫਾਰਮ ਚੋਂ ਬਣਾਉਣ ਲੱਗੇ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ, ਪੂਰੇ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਂ ਜੀ ਮੇਰਾ ਜਸ਼ਨਪ੍ਰੀਤ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਵੀਰੇ।
ਓਕੇ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਜੀ ਬਾਹਠ ਅੱਠ ਸੌ ਪੰਜ ਜੀ ਇਕਿਆਸੀ ਛੇ ਉਨਾਹਠ ਵੀਰੇ। ਹਾਂਜੀ ਬਈ।
ਜਿਹੜੀ ਪਹਿਲੇ ਨੰਬਰ ਤੇ ਵੱਛੀ ਹੈ, ਕਿੰਨੀ ਉਮਰ ਹੈ ਜੀ?
ਬਈ ਵੱਛੀ ਦੀ ਉਮਰ ਹੈਗੀ ਆ ਬਈ ਸਾਢੇ ਕੁ ਪੰਜਾਂ ਛੇ ਮਹੀਨੇ ਲਵੇ ਸੇ, ਬਾਕੀ ਝੋਲੀ ਬੜੀ ਚੰਗੀ ਆ ਬੱਚੀ।
ਝੋਲੀ ਇੱਕ ਨੰਬਰ ਹੈ ਨਾ, ਚਾਰ ਥਣ, ਕੱਲਾ ਕੱਲਾ ਥਣ।
ਹਾਂ ਹਾਂ ਬਈ।
ਕਿੰਨਾ ਰਿਕਾਰਡ ਦੀ ਮਾਂ ਦਾ?
ਬਈ ਮਾਂ ਦਾ ਰਿਕਾਰਡ ਹੈਗਾ ਵਾ, ਮੰਨ ਕੇ ਚੱਲ ਬਈ ਵੀਹ ਤੋਂ ਬਾਹਰ।
ਠੀਕ ਆ, ਠੀਕ ਆ ਬਾਈ।
ਹਾਂ
ਕਿਹੜੇ ਸੀਮਨ ਦੀ ਆ ਪਤਾ ਕੁਛ?
ਬਈ, ਸੀਮਨ ਆਪਾਂ ਪੁੱਛ ਕੇ ਵੀਰੇ ਯਾਰ, ਆਪਾਂ ਨੂੰ ਹੁਣ ਦੀ ਘੜੀ ਦਾ ਵੀਰੇ ਪਤਾ ਨਹੀਂ ਯਾਰ, ਐਵੇਂ ਆਪਾਂ ਝੂਠ ਮਾਰ ਦਈਏ ਨਾ, ਉਹ ਕੋਈ ਫਾਇਦਾ ਨਹੀਂ ਯਾਰ।
ਠੀਕ ਆ ਬਾਈ। ਹੂੰ ਤੇ ਕੀ ਮੁੱਲ ਆ ਜਾਇਜ਼?
ਬਸ ਜੈ ਜੈ ਬਈ ਯਾਰ ਸੋਲਾਂ ਹਜ਼ਾਰ ਰੁਪਏ ਲੈ ਲਾਂਗੇ ਬਾਬਾ ਬੈਠ।
ਸੋਲਾਂ ਹਜ਼ਾਰ ਰੁਪਇਆ, ਮਾਨਤਾਨ ਹੋ?
ਹਾਂ, ਮਾਨ ਤਾਂ ਕਰ ਦਾਂਗੇ ਬਈ, ਘਰੇ ਆਏ ਵੀਰ ਦਾ ਫਿਰ ਕੋਈ ਚੱਕਰ।
ਠੀਕ ਆ, ਸੋਲਾਂ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਬੱਚਾ ਚੰਗਾ, ਪ੍ਰਿੰਟ ਚੰਗਾ, ਕੱਦ ਚੰਗਾ, ਝੋਲੀ ਚੰਗੀ ਆ। ਅੱਗੇ ਆ ਗਈ ਦੋ ਨੰਬਰ, ਇਹਦੀ ਉਮਰ ਕਿੰਨੀ ਆ?
ਹਾਂ ਬਈ, ਇਹ ਤਾਂ ਬਈ ਮੈਂ ਕਿਹਾ ਚਾਰ ਕੁ ਮਹੀਨਿਆਂ ਦਾ ਬੱਚਾ ਹੀ ਆ ਹਾਲੇ।
ਓਕੇ ਬਾਈ, ਕਿੰਨਾ ਕੁ ਰਿਕਾਰਡ ਆ ਇਹਦੀ ਮਾਂ ਦਾ?
ਇਹਦੀ ਮਾਂ ਦਾ ਰਿਕਾਰਡ ਬਈ ਹੈਗਾ ਮੰਨ ਕੇ ਚੱਲ ਵੀ ਪੱਚੀ ਤੋਂ ਬਾਹਰ। ਬਾਕੀ ਬੱਚਿਆਂ ਨੇ ਯਾਰ ਜੀ ਨਹੀਂ ਲਾਇਆ ਹਲੇ, ਕੁੱਖਾਂ ਦਾ ਚੱਕੀਆਂ ਨਹੀਂ, ਮੰਨ ਕੇ ਸੁਬਹ ਸੁਬਹ ਹੀ ਆਈਆਂ ਆਪਣੇ ਕੋਲੇ।
ਓਕੇ ਓਕੇ ਠੀਕ ਆ।
ਹਾਂ, ਜਿਹੜੀ ਤੂੰ ਕਹੇ ਸੀ
ਇਹਦਾ ਮੁੱਲ ਕੀ ਆ ਜਾਇਜ਼?
ਬਈ ਇਹਦਾ ਬਾਈ ਯਾਰ ਤੇਰਾਂ ਹਜ਼ਾਰ ਰੁਪਏ ਲੈ ਲਾਂਗੇ ਬੱਚੀ ਦਾ। ਬਾਕੀ ਕਹਿੰਦੇ ਮੈਂ ਫਾਰਮ ਚੋਂ ਲੈਤੀਆਂ ਗਿਆ ਆ, ਪੱਟੇ ਪੁੱਟੇ ਜੇ ਅੱਜ ਹੀ ਪਾਏ ਇਹਨਾਂ ਦੇ, ਉਹ ਖੁੱਲੀਆਂ ਛੱਡਦੇ ਆ, ਪੂਰਾ ਵਧੀਆ ਤੁਰਦੀਆਂ ਫਿਰਦੀਆਂ ਵੀਰੇ।
ਤੇਰਾਂ ਹਜ਼ਾਰ। ਓਕੇ ਠੀਕ ਹੈ ਜੀ। ਓਕੇ ਬਾਈ, ਤੇਰਾਂ ਹਜ਼ਾਰ ਰੁਪਇਆ ਮੁੱਲ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਹਾਂ ਬਈ, ਹਾਂ ਬਈ,
ਕਿਆ ਬਾਤ ਆ ਬਾਈ, ਵੱਛੀ ਚੰਗੀ ਹੈ ਨਾ।
ਬੱਸੀ ਉਹ ਜਾਤ ਬਰੀਡ ਪੂਰੀ ਚੰਗੀ ਆ, ਉਹ ਥੋੜੇ ਬੱਚੀਆਂ ਦੇ ਪੱਠੇ ਨਹੀਂ ਚੱਕੇ ਆਪਣੇ ਕੋਲੇ, ਸੁਬਾਹ ਹੀ ਆਈਆਂ ਗਈਆਂ ਆਪਣੇ ਕੋਲੇ।
ਠੀਕ ਹੈ ਜੀ, ਠੀਕ।
ਹਾਂ ਵੀਰੇ,
ਅੱਗੇ ਆ ਗਈ ਤਿੰਨ ਨੰਬਰ ਤੇ, ਇਹਦੀ ਉਮਰ?
ਇਹ ਬਾਈ ਵਰਲਡ ਵਾਈਡ ਦੇ ਬਿੱਗ ਸ਼ਾਟ ਦੀ ਆ ਬਈ ਆਪ, ਤੇ ਉਮਰ ਬਾਈ ਇਹਦੀ ਹੈਗੀ ਆ ਚਾਰ ਮਹੀਨਿਆਂ ਦੀ ਵੀਰੇ।
ਓਕੇ, ਗਿਆਰਾਂ ਮਹੀਨਿਆਂ ਦੀ। ਮਾਂ ਦਾ ਰਿਕਾਰਡ?
ਹਾਂ ਹਾਂ ਵੀ ਚਾਰ ਆ, ਬਾਕੀ ਫੇਸ ਬਿਊਟੀ ਬੱਚੀ ਦੀ ਬੜੀ ਚੰਗੀ ਆ, ਸੋਹਣੀ ਸੁਨੱਖੀ।
ਹੂੰ ਕੱਟ ਕੁੱਟ ਬੜਾ ਚੰਗਾ ਨਾ ਫੇਸ ਤੇ।
ਹਾਂ,
ਕਿਆ ਬਾਤ ਆ ਬਾਈ। ਇਹ ਨਗੀਨਾ ਲਿਮਟ ਪੀਸ ਆ।
ਬਾਕੀ ਇੱਕ ਨਗੀਨਾ ਯਾਰ ਸੋਹਣਾ ਹੈਗਾ ਬੱਚਾ।
ਇਹਦਾ ਮੁੱਲ ਜਾਇਜ਼
ਬਾ ਯਾਰ ਇਹ ਜਾਇਜ਼ ਦੀ ਅਠਾਰਾਂ ਹਜ਼ਾਰ ਰੁਪਏ ਦੇ ਦਾਂਗੇ ਬੱਚੀ।
ਅਠਾਰਾਂ ਹਜ਼ਾਰ ਦੀ ਵੱਛੀ ਦੇ ਦਿਆਂਗੇ ਬਾਈ, ਕਹਿੰਦਾ ਮਾਨਤਾਨ ਹੋ ਜਾਊਗਾ ਬਾਈ। ਬੱਚਾ ਚੰਗਾ, ਤਿੰਨੋਂ ਇਕੱਠੀਆਂ ਖਰੀਦੂ ਕੋਈ ਭਾਈ, ਵਧੀਆ ਮਾਨਤਾਨ ਕਰ ਦੇਂਗੇ।
ਬਾਕੀ ਬੱਚੀ ਦੀ ਬਰੀਡ ਬਰੂਡ ਬਹੁਤ ਚੰਗੀ ਹੈ ਡਾਕਟਰ। ਬਾ ਜੇ ਕੋਈ ਤਿੰਨੇ ਲੈ ਲੂ ਬਈ ਪੰਦਰਾਂ ਪੰਦਰਾਂ ਦਾ ਭਾਅ ਦੇ ਦਾਂਗੇ ਯਾਰ।
ਠੀਕ ਆ ਯਾਰ, ਪੰਦਰਾਂ ਹਜ਼ਾਰ ਦਾ ਪਰ ਪੀਸ ਬਾਈ ਕਹਿੰਦਾ ਦੇ ਦਿਆਂਗੇ ਜੇ ਤਿੰਨੋਂ,
ਆਹ ਦੋ ਪੰਦਰਾਂ ਪੰਦਰਾਂ ਨੂੰ ਦੇ ਦਾਂਗੇ, ਉਹ ਦਸ ਦੀ ਦੇ ਦਾਂਗੇ ਜੀ ਕੱਟ ਕੱਟ।
ਉਹ ਦੱਸ ਦੀ ਦੇ ਦੂੰ।
ਹਾਂ
ਠੀਕ ਆ ਬਾਈ। ਅੱਗੇ ਆ ਗਈ ਕੱਟੀ ਹਨਾ, ਕਿੰਨੀ ਕੁ ਉਮਰ ਆ ਕਰਮ ਵਾਲੀ ਦੀ?
ਹਾਂ ਬਈ, ਇਹਦੀ ਬਈ ਹੈਗੀ ਆ ਕੱਟੀ ਦੀ ਉਮਰ ਮੰਨ ਕੇ ਚਲੋ ਸਾਢੇ ਕੁ ਤਿੰਨਾਂ ਮਹੀਨਿਆਂ ਦੀ ਵੀਰੇ।
ਓਕੇ ਵੀਰੇ, ਠੀਕ ਹੈ।
ਹਾਂ ਵੀਰੇ,
ਫੇਸ ਦੀ ਬਿਊਟੀ, ਕੱਦ, ਝੋਲੀ, ਚਾਰ ਥਣ।
ਹਾਂ ਬਈ ਚਾਰ ਥਾਂ, ਬਾਕੀ ਝੋਲੀ ਵਾਲੀ ਬਾਹਲੀ ਚੰਗੀ ਆ।
ਕਿੰਨਾ ਰਿਕਾਰਡ ਦੀ ਮਾਂ ਦਾ?
ਇਹਦੀ ਮਾਂ ਦਾ ਰਿਕਾਰਡ ਹੈਗਾ ਜੀ, ਮੰਨ ਕੇ ਚਲੋ ਵੀ ਸੋਲਾਂ ਕਿਲੋ ਵਾਲੀ ਮੈਂ ਦੀ ਕੱਟੀ ਆ ਵੀਰੇ।
ਠੀਕ ਆ ਬਾਈ।
ਹਾਂ ਵੀਰੇ।
ਤੇ ਮੁੱਲ ਵੀਰੇ ਜਾਇਜ਼ ਆ?
ਬਸ ਮੁੱਲ ਜਾਇਜ਼ ਬਈ ਯਾਰ, ਚੌਵੀ ਹਜ਼ਾਰ ਰੁਪਏ ਲੈ ਲਾਂਗੇ ਯਾਰ।
ਚੌਵੀ ਹਜ਼ਾਰ ਮਾਨਤਾਨ ਹੋ ਜੂ?
ਹਾਂ, ਮਾਨ ਤਾਨ ਕਰ ਦਾਂਗੇ ਬਈ ਆਏ ਗਏ ਵੀ।
ਠੀਕ ਆ, ਚੌਵੀ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਹੂੰ ਯਾਰ ਕੀ।
ਅੱਗੇ ਆ ਗਈ ਵੈੜ, ਕਿਹੜਾ ਸੂਆ ਜੀ?
ਹਾਂ ਵੀਰੇ, ਬਈ ਦੂਜਾ ਸੂਆ।
ਕਦੋਂ ਸੂਈ ਹੈ ਵੀਰੇ?
ਵੀਰੇ ਸੂਈ ਦਾ ਮੰਨ ਕੇ ਚਲੋ ਹੋ ਗਏ ਹੋਣਗੇ ਵੀਰੇ ਹਫ਼ਤੇ ਵਾਂਗੂ ਇਹਨੂੰ।
ਬੱਚਾ ਕੀ ਆ ਮਗਰ?
ਮਗਰ ਵੀਰੇ ਬੱਚਾ ਆ ਗਿਆ।
ਦੁੱਧ ਕਿੰਨਾ ਬਾਈ?
ਬਈ ਦੁੱਧ ਹੈਗਾ ਬਾਹਰ ਤੇ ਅੱਜ ਦੀ ਘੜੀ ਵੀਹ ਤੋਂ ਬਾਹਰ ਹੈ। ਬਾਕੀ ਦੁਪਹਿਰੇ ਮੰਨ ਕੇ ਚਲੋ ਸਵੇਰੇ ਸਦਿਆਈ ਚੋਈ ਵੀ ਸੀ, ਦੁਪਹਿਰੇ ਥੋੜਾ ਜਿਹਾ ਕੱਢਿਆ ਸੀ ਬੈਠ ਤੇ ਦੁੱਧ, ਤਾਂ ਕਰਕੇ ਬੱਸ ਵੀ ਫਿਰਦੀ ਹੈ।
ਠੀਕ ਆ, ਠੀਕ ਆ, ਠੀਕ ਆ ਬਾਈ,
ਹਾਂ, ਤਾਂ ਹੀ ਬੈਠ ਮੰਨ ਕੇ ਕਰੀ ਜਾਂਦੀ ਹੈ, ਨਹੀਂ ਤਾਂ ਬੈਠ ਨੂੰ ਕੋਈ ਚੱਕਰ ਹੀ ਨਹੀਂ ਹੈਗਾ।
ਠੀਕ ਆ।
ਜਦੋਂ ਆਪਾਂ ਪਤਾ ਡਾਕਟਰ ਸਾਹਿਬ ਜਦੋਂ ਆਪਾਂ ਹੱਥ ਲਾ ਦਿੰਦੇ ਆ ਬੈਠ ਨੂੰ, ਪਤਾ ਹੀ ਆ ਆਟੋਮੈਟਿਕ ਪਸ਼ੂ ਪਸਮਾ ਵਾਲਾ ਪਸ਼ੂ, ਚੰਗਾ ਪਸ਼ੂ ਸਾਨੂੰ ਦੁੱਧ ਬਈ ਲਾਉਂਦਾ ਹੀ ਆ।
ਹੂੰ ਭਾਵਾਂ ਦੀ ਵੀਰੇ ਜਸ ਨੇ ਦੋ ਟਾਈਮ ਚੋਲੇ ਵੀਰੇ।
ਬਾਈ ਪੰਜ ਡੰਗ ਝੋਲੇ ਯਾਰ, ਆਪਣੇ ਘਰੇ ਤਸੱਲੀ ਕਰੇ, ਆਪਣੇ ਗੇਟ ਤੋਂ ਬਾਹਰ ਕੋਈ ਤਸੱਲੀ ਨਹੀਂ।
ਠੀਕ ਆ, ਠੀਕ ਆ ਬਾਈ। ਹੂੰ ਓਕੇ ਬਾਈ। ਤੋਰਾ ਚੈੱਕ ਕਰ ਲਓ, ਅਡਰ ਚੈੱਕ ਕਰ ਲਓ, ਕੱਦ ਚੰਗਾ, ਪਲੀ ਵੀ ਚੰਗੀ ਆ ਬਾਈ। ਮੂੰਹ
ਬਾਕੀ ਆਇਆ ਮੇਨ ਗੱਲ ਠੰਡੀ ਸੀਲ ਫੁੱਲ ਆ ਬਈ। ਲੈ ਬੈਠ
ਠੀਕ ਆ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਜਮੇ ਕੋਈ ਡਿੱਕੇ ਨਹੀਂ ਬੈਠ ਨਹੀਂ। ਲੈ ਲੈ
ਠੀਕ ਹੈ ਜੀ। ਤੇ ਮੁੱਲ ਕੀ ਆ ਜਾਇਜ਼?
ਮੈਂ ਮੁੱਲ ਬਈ ਜਾਇਜ਼ ਆ, ਪੈਂਹਠ ਹਜ਼ਾਰ ਰੁਪਏ ਲੈ ਲਾਂਗੇ ਬੈਠ ਦਾ ਯਾਰ।
ਮਾਨਤਾਨ ਹੋ ਜੂ?
ਮੈਂ ਮਾਨਤਨ ਕਰ ਦਾਂਗੇ ਬਈ ਆਏ ਜੀ ਤਾਂ।
ਠੀਕ ਹੈ ਜੀ, ਪੈਂਹਠ ਹਜ਼ਾਰ ਰੁਪਿਆ ਮੁੱਲ।
ਮੈਂ ਬਾਹਲਾ ਨਹੀਂ ਬਾ, ਥੋੜੀ ਕਰਾਂਗੇ ਮਾਨਤਨ ਬਈ।
ਠੀਕ ਹੈ ਬਾਈ, ਪੈਂਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਬਾਈ ਕਹਿੰਦਾ ਮੌਕੇ ਤੇ ਕੋਈ ਚੱਕਰ ਨਹੀਂ, ਕਰ ਦਿਆਂਗੇ। ਨਾਗਸੀ ਭਰਾ ਕੋਲੇ ਬਾਈ ਜਿਹੜੀ
ਇੱਕ ਆ ਜਰਸੀ ਬੱਚੀ ਵੀ ਦਿਖਾਓ ਡਾਕਟਰ ਸਾਹਿਬ।
ਜਰਸੀ ਦਾ ਕੀ ਹਿਸਾਬ ਕਿਤਾਬ ਬਾਈ?
ਇਹ ਵੀ ਖੀਰੀ ਆ ਦੰਦੋਂ, ਇਹਦੀ ਮਾਂ ਦਾ ਰਿਕਾਰਡ ਹੈਗਾ ਬਾਈ ਵੀਹ ਬਾਈ ਲੀਟਰ ਦਾ।
ਓਕੇ ਓਕੇ, ਠੀਕ ਆ ਬਾਈ।
ਹਾਂ ਬਾਈ।
ਝੋਲੀ ਝੋਲੀ ਚਾਰ ਥਣ ਬਾਈ,
ਬਾਈ ਚਾਰ ਥਣ, ਕੋਈ ਫੋੜ ਨਹੀਂ ਛਾਂਗ ਨਹੀਂ ਵੀਰੇ ਬੈਠ ਦੇ।
ਕੀ ਮੁੱਲ ਆ ਜਾਇਜ਼?
ਬਸ ਜਾਇਜ਼ ਜੀ ਬਾਈ ਯਾਰ, ਬਾ ਬਾਈ ਹਜ਼ਾਰ ਰੁਪਏ ਦੀ ਬੱਚੀ ਦੇ ਦਾਂਗੇ ਬਾਈ।
ਠੀਕ ਆ ਬਾਈ, ਧੰਨਵਾਦ।
ਹਾਂ, ਬਾਕੀ ਬਈ ਸਾਰੇ ਵੀਰਾਂ ਨੂੰ ਬੇਨਤੀ ਆ, ਮੇਨ ਗੱਲ ਵੀ ਆਪਣੇ ਘਰੋਂ ਵੀਰ ਤਸੱਲੀ ਕਰਕੇ ਲੈ ਕੇ ਜਾਣ, ਵੀ ਆਪਣੇ ਗੇਟੋਂ ਬਾਹਰ ਹੋਈ ਦੀ ਵੀਰੇ ਕੋਈ ਤਸੱਲੀ ਨਹੀਂ ਹੁੰਦੀ ਵੀਰੇ। ਸਾਹਾਂ ਵਾਲੀਆਂ ਚੀਜ਼ਾਂ ਨਾ ਖਰੀਦਦੇ ਆਪਣੇ ਕੋਲ ਗਾਂਹ ਤੋਂ ਆਉਂਦੀਆਂ ਵੀਰੇ, ਹਨਾ ਬਈ।
ਸਹੀ ਗੱਲ ਆ,
ਇਹਨੇ ਆਪਣੇ ਕੋਲ ਗਾਂਹ ਵਾਗੀ ਗਾਂਹ ਵਾਗੀਆਂ ਤੁਰੀਆਂ ਫਿਰਦੀਆਂ ਵੀਰੇ। ਇਹਦਾ ਹੁਣ ਦੁੱਧ ਤਾਂ ਮੰਨ ਕੇ ਚੱਲ ਜਿਹੜਾ ਦੱਸਾਂਗੇ ਉਹੀ ਹੋਊਗਾ, ਬਾਕੀ ਆਪਦੇ ਨੂੰ ਤਸੱਲੀ ਕਰਕੇ ਲੈਣ ਵੀਰ।
ਠੀਕ ਹੈ।
ਹਾਂ ਬਾਈ।